ਦੇਸ਼ਾਂ ਵਿਦੇਸ਼ਾਂ ਵਿੱਚ ਜਿੰਨੇ ਵੀ ਸਾਡੇ ਦੇਖਣ ਵਾਲੇ ਸੱਜਣ ਮਿੱਤਰ, ਕੋਈ ਭੈਣ ਭਰਾ ਦੇਖਦਾ ਸਾਡੀਆਂ ਵੀਡੀਓ ਨੂੰ, ਸਾਰਿਆਂ ਦਾ ਧੰਨਵਾਦ। ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ ਜਿਨ੍ਹਾਂ ਨੇ ਹਾਲੇ ਤੱਕ ਕੀਤਾ ਨਹੀਂਗਾ, ਤੇ ਕਮੈਂਟ ਵਿੱਚ ਆਪਣੀ ਰਾਏ ਜ਼ਰੂਰ ਦੇ ਦਿਓ। ਦੋਸਤੋ, ਅੱਜ ਦਾ ਮੇਨ ਟੌਪਿਕ, ਆਪਾਂ ਅੱਜ ਦੇ ਟੌਪਿਕ ਬਾਰੇ ਗੱਲ ਕਰਾਂਗੇ ਰੰਗਾਂ ਬਾਰੇ। ਵੀ ਮਨੁੱਖ ਦੇ ਤਾਂ ਦੋ ਰੰਗ ਆ, ਕਾਲਾ ਜਾਂ ਗੋਰਾ ਸਮਝ ਲਓ, ਜਾਂ ਕਣਕ ਬੰਨਾ ਆਪਾਂ ਕਹਿ ਲੈਣਗੇ। ਪਰ ਜਿਹੜੇ ਦੁਨੀਆਂਦਾਰੀ ਦੇ ਰੰਗ ਆ, ਜਿੱਦਾਂ ਮੰਨ ਲਾ ਵੀ ਆਪਾਂ ਕੋਈ ਲਾਲ ਪਸੰਦ ਕਰਦਾ, ਕੋਈ ਖੱਟਾ, ਕੋਈ ਹਰਾ, ਕੋਈ ਨੀਲਾ, ਕੋਈ ਪੀਲਾ ਪਸੰਦ ਕਰਦਾ, ਇਹਨਾਂ ਰੰਗਾਂ ਬਾਰੇ ਗੱਲ ਕਰਾਂਗੇ। ਦੋਸਤੋ, ਸਭ ਤੋਂ ਪਹਿਲਾਂ ਤਾਂ ਮੈਂ ਲਾਲ ਰੰਗ ਬਾਰੇ ਗੱਲ ਕਰਦਾ। ਜਿਹੜੇ ਕੋਈ ਬੰਦਾ ਹੋਵੇ ਜਾਂ ਬੁੜੀ ਹੋਵੇ, ਲਾਲ ਰੰਗ ਨੂੰ ਪਸੰਦ ਕਰਦੇ ਆ। ਇਹ ਆਮ ਕਰਕੇ ਤਾਂ ਖੁਸ਼ੀਆਂ ਖੇੜੇ ਵਿਆਹਾਂ ਦੇ ਮੌਕੇ ਵਿੱਚ ਪਾਇਆ ਜਾਂਦਾ ਰੰਗ। ਪਰ ਇਸ ਰੰਗ ਨੂੰ ਪਸੰਦ ਕਰਨ ਵਾਲੇ ਜਿਹੜੇ ਲੋਕ ਹੁੰਦੇ ਆ, ਉਹ ਬਹੁਤ ਜ਼ਿਆਦਾ ਹੁਸ਼ਿਆਰ ਹੁੰਦੇ ਹੈਗੇ। ਉਹਨਾਂ ਦਾ ਦਿਮਾਗ ਜਿਹੜਾ ਹੁੰਦਾ ਹੈਗਾ, ਬਹੁਤ ਹੱਦ ਤੱਕ ਕੰਮ ਕਰ ਦਿੰਦਾ, ਆਮ ਮਨੁੱਖਾਂ ਨਾਲੋਂ ਕਿਤੇ ਉਹਨਾਂ ਦਾ ਜ਼ਿਆਦਾ ਕੰਮ ਕਰਦਾ ਹੁੰਦਾ ਹੈਗਾ। ਇਹ ਤੁਸੀਂ ਕਦੇ ਅਜਮਾ ਕੇ ਦੇਖ ਲਓ, ਜਿਹੜੇ ਲਾਲ ਰੰਗ ਨੂੰ ਪਸੰਦ ਕਰਦੇ ਆ, ਕੋਈ ਬੰਦਾ ਹੋਵੇ ਚਾਹੇ ਬੁੜੀ ਹੋਵੇ, ਕੁੜੀ ਹੋਵੇ, ਕੋਈ ਮਰਜ਼ੀ ਹੋਵੇ। ਤੇ ਦੂਜੇ ਨੰਬਰ 'ਤੇ ਜਿਹੜਾ ਹੈਗਾ ਕਾਲਾ ਰੰਗ। ਦੋਸਤੋ, ਕਾਲਾ ਰੰਗ ਆ ਜਿਹੜਾ ਆਮ ਕਰਕੇ ਆਪਾਂ ਨੂੰ ਪਤਾ ਹੀ ਵੀ ਗੋਰੇ ਰੰਗ 'ਤੇ ਫੱਬਦਾ, ਤੇ ਜਿਹੜੇ ਗੋਰੇ ਆ, ਗੋਰਿਆਂ ਦੇ ਜਦੋਂ ਕਾਲਾ ਰੰਗ ਪਵਾ ਦਿੱਤਾ ਜਾਵੇ ਤਾਂ ਉਹਨਾਂ ਦੀ ਜਿਹੜੀ ਟੌਰ ਫੌਰ ਆ ਉਹ ਦੁੱਗਣੀ ਹੋ ਜਾਂਦੀ ਹੈ। ਪਰ ਕਾਲਾ ਰੰਗ ਆ ਜਿਹੜਾ ਸ਼ਕਤੀ ਦਾ ਪ੍ਰਤੀਕ ਵੀ ਮੰਨਿਆ ਜਾਂਦਾ ਹੈਗਾ, ਤੇ ਕਾਲੇ ਰੰਗ ਨੂੰ ਜਿਹੜਾ ਆਮ ਕਰਕੇ ਪਸੰਦ ਕੀਤਾ ਜਾਂਦਾ, ਇਹ ਗੋਰੇ ਲੋਕਾਂ ਵੱਲੋਂ ਬੜਾ ਪਸੰਦ ਕੀਤਾ ਜਾਂਦਾ। ਤੇ ਜਿਹੜੇ ਕਾਲੇ ਰੰਗ ਨੂੰ ਪਹਿਨਦੇ ਆ, ਇਸ ਰੰਗ ਨੂੰ ਪਹਿਨਣ ਵਾਲੇ ਜਿਹੜੇ ਬੰਦੇ ਆ ਨਾ, ਉਹਨਾਂ ਦਾ ਮਤਲਬ ਦਿਮਾਗੀ ਸੰਤੁਲਨ ਉਹਨਾਂ ਦਾ ਵੀ ਬਹੁਤ ਜ਼ਿਆਦਾ ਸਟਰੋਂਗ ਹੁੰਦਾ। ਉਹ ਆਮ ਕਰਕੇ ਇਹਨਾਂ ਦੇ ਜਿਹੜੇ ਦੂਜੇ ਮਨੁੱਖ ਆ ਉਹਨਾਂ ਨਾਲੋਂ ਇਹਨਾਂ ਦਾ ਦਿਮਾਗੀ ਸੰਤੁਲਨ ਜ਼ਿਆਦਾ ਸਟਰੋਂਗ ਹੁੰਦਾ ਹੈਗਾ, ਤੇ ਇਹ ਕਈ ਵਾਰੀ ਆਪਦੇ ਆਪ ਦੇ ਵਿੱਚ ਬਹੁਤ ਜ਼ਿਆਦਾ ਚਤਰ ਤੇ ਹੁਸ਼ਿਆਰ ਕਹਾਉਂਦੇ ਹੈਗੇ। ਤੇ ਇੱਕ ਮੈਂ ਹੋਰ ਗੱਲ ਕਰਦਾ, ਜਿਹੜਾ ਰੰਗ ਹੈਗਾ ਅੱਗੇ ਸੰਤਰੀ, ਸੰਤਰੀ ਰੰਗ ਦੇ ਜਿਹੜੇ ਮਤਲਬ ਕੋਈ ਬੰਦੇ ਕੱਪੜੇ ਪਾਉਂਦੇ ਹੈਗਾ, ਸੰਤਰੀ ਰੰਗ ਜਿਹੜਾ ਬੰਦਾ ਪਸੰਦ ਕਰਦਾ ਨਾ, ਉਹ ਆਮ ਕਰਕੇ ਕਈ ਵਾਰੀ ਗਰਮ ਸੁਭਾਅ ਦਾ ਹੁੰਦਾ ਤੇ ਉਹ ਗਾਲ ਦੁੱਪੜ ਵੀ ਦੇ ਦਿੰਦਾ ਹੈਗਾ। ਇਹ ਸੰਤਰੀ ਰੰਗ ਦੀ ਕਰਾਮਾਤ ਹੀ ਵਾ ਜਿਹੜੇ ਬੰਦੇ ਦਾ ਦਿਮਾਗ ਸੰਤਰੀ ਰੰਗ ਨੂੰ ਪਸੰਦ ਕਰਦਾ। ਨੀਲਾ, ਨੀਲੇ ਰੰਗ ਨੂੰ ਪਸੰਦ ਕਰਨ ਵਾਲੇ ਲੋਕ ਆ ਜਿਹੜੇ, ਉਹ ਆਮ ਕਰਕੇ ਸ਼ਾਂਤ ਸੁਭਾਅ ਦੇ ਹੁੰਦੇ ਹੈਗੇ। ਤੁਹਾਨੂੰ ਮੈਂ ਗੱਲ ਦੱਸ ਦਿੰਦਾ ਹੈਗਾ ਵੀ ਜਿਹੜਾ ਨੀਲਾ ਰੰਗ ਹੈ ਇਹ ਸ਼ਾਂਤੀ ਦਾ ਪ੍ਰਤੀਕ ਹੀ ਆ ਸਮਝ ਲਓ। ਇਹਨੂੰ ਆਮ ਕਰਕੇ ਪਸੰਦ ਕਰਨ ਵਾਲੇ ਲੋਕ ਸ਼ਾਂਤ ਸੁਭਾਅ ਦੇ ਹੁੰਦੇ ਆ। ਜੇਕਰ ਇਹਨਾਂ ਨੂੰ ਜ਼ਿਆਦਾਤਰ ਛੇੜਿਆ ਜਾਵੇ ਜਾਂ ਇਹਨਾਂ ਨਾਲ ਜ਼ਿਆਦਾਤਰ ਓਵਰ ਵਿਵਹਾਰ ਕੀਤਾ ਜਾਵੇ ਤਾਂ ਇਹ ਲੋਕ ਫਿਰ ਭੱਜ ਕੇ ਵੀ ਪੈ ਜਾਂਦੇ ਆ। ਇਹ ਮਤਲਬ ਨੀਲਾ ਜਿਹੜਾ ਇਹ ਸ਼ਾਂਤੀ ਦਾ ਪ੍ਰਤੀਕ ਹੈ। ਤੇ ਇੱਕ ਚਿੱਟਾ ਰੰਗ ਆ ਜਿਹੜਾ, ਚਿੱਟਾ ਰੰਗ ਆ ਜਿਹੜਾ ਆਮ ਕਰਕੇ ਇਹ ਤੁਹਾਨੂੰ ਪਤਾ ਹੀ ਹੈ ਵੀ ਚਿੱਟਾ ਰੰਗ ਆ ਜਿਹੜਾ ਇਹ ਵੀ ਸ਼ਾਂਤੀ ਦਾ ਪ੍ਰਤੀਕ ਹੈ। ਚਿੱਟੇ ਝੰਡੇ, ਸਾਰਾ ਚਿੱਟਾ ਰੰਗ ਸ਼ਾਂਤੀ ਦਾ ਪ੍ਰਤੀਕ ਹੈ। ਪਰ ਚਿੱਟੇ ਰੰਗ ਵਾਲੇ ਜਿਹੜੇ ਲੋਕ ਹੁੰਦੇ ਹੈਗੇ, ਇਹ ਆਮ ਕਰਕੇ ਸ਼ਾਂਤ ਸੁਭਾਅ ਦੇ ਬਣੇ ਰਹਿੰਦੇ ਆ, ਪਰ ਇਹਨਾਂ ਦੇ ਦਿਲ ਦੇ ਵਿੱਚ ਬਹੁਤ ਜ਼ਿਆਦਾ ਖੋਟ ਹੁੰਦੀ ਹੈਗੀ। ਤੁਹਾਨੂੰ ਮੈਂ ਗੱਲ ਦੱਸਦਾ ਇਹ, ਪਰ ਜੇ ਤੁਸੀਂ ਇਹਨਾਂ ਨੂੰ ਕੁਛ ਕਹਿ ਵੀ ਦਿੱਤਾ, ਕੋਈ ਮਾੜਾ ਚੰਗਾ ਕਹਿ ਵੀ ਦਿੱਤਾ, ਪਰ ਇਹ ਤੁਹਾਨੂੰ ਪਲਟ ਕੇ ਨਹੀਂ ਕੁਛ ਕਹਿਣਗੇ। ਪਰ ਇਹਨਾਂ ਦੇ ਦਿਲ ਦੇ ਵਿੱਚ ਖੋਟ ਹੁੰਦੀ ਹੈ, ਆਪਦੇ ਅੰਦਰੋਂ ਖੋਟ ਨਹੀਂ ਗਵਾਉਂਦੇ, ਤੇ ਇਹ ਮਤਲਬ ਤੁਹਾਨੂੰ ਸਮੇਂ-ਸਮੇਂ 'ਤੇ ਇਹ ਯਾਦ ਕਰਦੇ ਰਹਿਣਗੇ ਵੀ ਸਾਨੂੰ ਫਲਾਨੇ ਨੇ ਫਲਾਨੇ ਟਾਈਮ 'ਤੇ ਆਹ ਗੱਲ ਆਖੀ ਸੀਗੀ।
ਹੁਣ ਕਾਲਾ ਹੋ ਗਿਆ, ਚਿੱਟਾ ਹੋ ਗਿਆ, ਨੀਲਾ ਹੋ ਗਿਆ, ਹਰਾ ਰੰਗ। ਹਰਾ ਰੰਗ ਆ ਜਿਹੜਾ ਹਰਿਆਲੀ ਦਾ ਪ੍ਰਤੀਕ ਆ ਦੋਸਤੋ। ਹਰਾ ਰੰਗ ਆ ਜਿਹੜਾ ਛੇਤੀ ਕਿਤੇ ਕਿਸੇ ਨੂੰ ਕੋਈ ਕਹਿੰਦੇ ਨਹੀਂ ਜਿਹੜੇ ਹਰੇ ਰੰਗ ਨੂੰ ਪਸੰਦ ਕਰਦੇ ਆ, ਪਰ ਉਹ ਵੀ ਡੂਮਣੇ ਦੀ ਮੱਖੀ ਵਾਂਗੂ ਜਦੋਂ ਫਿਰ ਪੈ ਜਾਂਦੇ ਹੈਗੇ, ਭੱਜ ਭੱਜ ਕੇ ਪੈਂਦੇ ਹੈਗੇ। ਹਰੇ ਰੰਗ ਵਾਲੇ ਛੇਤੀ ਕਿਤੇ ਲੋਕ ਮਤਲਬ ਆਪਦੇ ਰਸਤੇ ਤੋਂ ਜਾਂ ਆਪਦੇ ਮਨ ਦੇ ਸੰਤੁਲਨ ਤੋਂ ਭਟਕਦੇ ਨਹੀਂ। ਅਤੇ ਜੇ ਹਰੇ ਰੰਗ ਨੂੰ ਪਸੰਦ ਕਰਨ ਵਾਲਾ ਕੋਈ ਦਿਮਾਗ ਹੋਊਗਾ ਤਾਂ ਉਹ ਦਿਮਾਗੀ ਤੌਰ 'ਤੇ ਹੁਸ਼ਿਆਰ ਵੀ ਹੋਊਗਾ ਅਤੇ ਇੱਕ ਧਨਵਾਨ ਹੋਊਗਾ ਉਹ। ਜਿਹੜੇ ਬੰਦੇ ਦਾ ਦਿਮਾਗ ਹਰਾ ਰੰਗ, ਵੈਸੇ ਤਾਂ ਪੈਸਾ ਸਾਰਿਆਂ ਕੋਲ ਹੈ, ਪਰ ਉਹ ਬੰਦਾ ਧਨੀ ਹੋਊਗਾ, ਕਿਸਮਤ ਦਾ ਵੀ ਧਨੀ ਹੋਊਗਾ। ਇਹ ਸੀ ਦੋਸਤੋ ਅੱਜ ਦੇ ਰੰਗਾਂ ਬਾਰੇ, ਅਤੇ ਕੱਲ੍ਹ ਨੂੰ ਕਿਸੇ ਹੋਰ ਟੋਪਿਕ 'ਤੇ ਵੀਡੀਓ ਲੈ ਕੇ ਆਵਾਂਗੇ। ਵੀਡੀਓ ਚੰਗੀ ਲੱਗੇ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਕਮੈਂਟ ਵਿੱਚ ਤੁਸੀਂ ਜ਼ਰੂਰ ਲਿਖੋ ਕਿਹੜਾ ਰੰਗ ਤੁਸੀਂ ਪਸੰਦ ਕਰਦੇ ਹੋ। ਰੰਗਾਂ ਬਾਰੇ ਤੁਸੀਂ ਜ਼ਰੂਰ ਦੱਸੋ ਵੀ ਤੁਸੀਂ ਕਿਹੜਾ ਰੰਗ ਪਸੰਦ ਕਰਦੇ ਹੋ, ਅਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਵੀਡੀਓ ਦੇਖਣ ਵਾਸਤੇ ਧੰਨਵਾਦ, thank you.